ਮੈਂ ਆਬਵੀਅਸਲੀ ਮਦਰ ਦੇ ਨੇੜੇ ਸੀਗੀ, ਫਾਦਰ ਤੋਂ ਬਹੁਤ ਡਰ ਲੱਗਦਾ ਸੀ, ਕਿਉਂਕਿ ਮੈਂ ਪਹਿਲਾਂ ਦੱਸਿਆ ਕਿ ਪੜ੍ਹਾਈ ਪਿੱਛੇ ਬਹੁਤ ਸਾਨੂੰ ਝਿੜਕਾਂ ਪੈਂਦੀਆਂ ਸੀ। ਉਹਨਾਂ ਨੂੰ ਸਿਰਫ ਇੱਕ ਗੱਲ ਹੁੰਦੀ ਸੀ, ਮੇਰੇ ਬੱਚੇ ਪੜ੍ਹਦੇ ਦਿਖਣੇ ਚਾਹੀਦੇ ਨੇ। ਤੇ ਜੇ ਕਦੇ ਨੰਬਰ ਵੀ ਘੱਟ ਆ ਜਾਣੇ ਤੇ ਬਹੁਤ ਮਤਲਬ ਘਰ 'ਚ ਮਾਹੌਲ ਜਿਹੜਾ ਹੈ ਗੁਸੈਲਾ ਹੁੰਦਾ ਸੀ ਉਹਨਾਂ ਦਾ। ਬਟ ਆ ਫਿਰ ਬਾਅਦ 'ਚ ਰਿਅਲਾਈਜ਼ ਹੁੰਦਾ ਕਿ ਜਿਹੜੇ ਉਹ ਝਿੜਕਦੇ ਵੀ ਸੀਗੇ, ਡਾਂਟਦੇ ਵੀ ਸੀਗੇ, ਸਿਰਫ ਸਾਡੇ ਫਾਇਦੇ ਲਈ ਕਰਦੇ ਸੀਗੇ। ਉਹਨਾਂ ਦਾ ਕੋਈ ਆਪਣਾ ਪਰਸਨਲ ਉਹਦੇ 'ਚ ਕੋਈ ਫਾਇਦਾ ਨਹੀਂ ਸੀਗਾ। ਹਾਰਸ਼ ਲੱਗਦੀਆਂ ਸੀ ਸਾਨੂੰ ਵੀ ਕਿ ਇੰਨਾ ਕਿਉਂ ਡਾਂਟਦੇ ਆ, ਇੰਨਾ ਕਿਉਂ ਪੜ੍ਹਾਈ ਪਿੱਛੇ ਪੈਂਦੇ ਆ, ਬਟ ਇਵੈਂਚੁਅਲੀ ਮਦਰ ਫਾਦਰ ਆ ਜਿਹੜੇ, ਉਹ ਬੱਚੇ ਲਈ ਚੰਗਾ ਹੀ ਚਾਹੁੰਦੇ ਹੁੰਦੇ ਆ।
ਕੋਈ ਇੱਕ ਤੁਹਾਡੀ ਯਾਦ ਜਿਸ ਦੇ ਵਿੱਚ ਤੁਸੀਂ ਬਹੁਤ ਖੁਸ਼ ਹੋਏ ਹੋ ਜਾਂ ਬਹੁਤ ਦੁਖੀ ਹੋਏ ਹੋ? ਕਈ ਵਾਰ ਹੁੰਦਾ ਨਾ, ਆਪਣੇ ਮਾਪੇ ਕਈ ਵਾਰ ਆਪਾਂ ਨੂੰ ਬਹੁਤ ਖੁਸ਼ੀ ਦਿੰਦੇ ਆ ਤੇ
ਰਿਜ਼ਲਟ ਵਾਲੇ ਦਿਨ I think ਖੁਸ਼ੀ ਹੁੰਦੀ ਸੀ, ਕਿਉਂਕਿ ਰਿਜ਼ਲਟ ਜੇ ਵਧੀਆ ਆ ਜਾਂਦਾ ਸੀ ਤਾਂ ਘਰ ਦਾ ਮਾਹੌਲ ਵਾਸ ਮਤਲਬ ਬਹੁਤ ਖੁਸ਼ਨੁਮਾ ਹੁੰਦਾ ਸੀਗਾ। ਸੋ ਇਹੀ ਸੀਗਾ, ਬਾਕੀ ਕੋਈ ਐਜ਼ ਸੱਚ ਪੈਰੈਂਟਸ ਦੀ ਡਿਮਾਂਡ ਨਹੀਂ ਸੀ ਹੁੰਦੀ ਬੱਚਿਆਂ ਤੋਂ। ਖੇਡਦੇ ਸੀਗੇ, ਫਿਰਦੇ ਘੁੰਮਦੇ ਫਿਰਦੇ, ਸਭ ਜੋ ਚੀਜ਼ਾਂ ਬੱਚਿਆਂ ਨੂੰ ਚਾਹੀਦੀਆਂ ਹੁੰਦੀਆਂ ਨੇ ਉਹ ਮੁਹੱਈਆ ਕਰਾ ਕੇ ਦਿੰਦੇ ਸੀਗੇ, ਤੇ ਇਦਾਂ ਹੀ ਵਧੀਆ ਮਾਹੌਲ ਸੀਗਾ I think.
ਆਪਣੇ ਬਚਪਨ ਦੀਆਂ ਯਾਦਾਂ, ਜਿਵੇਂ ਆਪਾਂ ਛੁੱਟੀਆਂ ਦੇ ਵਿੱਚ ਨਾਨਕੀ ਉੱਠ ਜਾਂਦੇ ਸੀ, ਮਾਸੀ ਕੋਲੇ ਉੱਠ ਜਾਂਦੇ, ਜਿਵੇਂ ਹੁਣ ਜੂਨ ਦਾ ਮਹੀਨਾ, ਜੂਨ ਦੀਆਂ ਛੁੱਟੀਆਂ ਦੇ ਵਿੱਚ ਕੁਝ ਉਸ ਤਰ੍ਹਾਂ ਦੀਆਂ ਯਾਦਾਂ ਤੁਸੀਂ ਦੱਸੋ ਕਿ ਜਿਵੇਂ ਮੈਂ ਆਪਣੀ ਮਾਸੀ ਕੋਲੇ ਜਾਂਦੀ ਹੁੰਦੀ ਸੀ, ਤੁਸੀਂ?
ਨਾਨਕੇ ਜਾਂਦੇ ਸੀਗੇ ਸਾਰੇ ਬੱਚੇ, ਛੁੱਟੀਆਂ ਹੁੰਦੀਆਂ ਸੀ ਤੇ ਵੇਟ ਹੁੰਦੀ ਸੀਗੀ ਵੀ ਕਦੋਂ ਕਜ਼ਨਸ ਇਕੱਠੇ ਹੋਣਗੇ।
ਹੂੰ ਹੂੰ
ਜੇ ਇੱਕ ਵੀ ਕਜ਼ਨ ਨੇ ਆ ਜਾਣਾ ਨਾਨਕੇ ਤੇ ਦੂਸਰੇ ਦੇ ਮੈਨੂੰ ਲੱਗਦਾ ਹੈ ਕਾਹਲੀ ਹੋ ਜਾਂਦੀ ਸੀ ਵੀ ਮੈਂ ਵੀ ਪਹੁੰਚ ਜਾਵਾਂ। ਜੇ ਮਾਸੀਆਂ ਦੇ ਬੱਚੇ, ਮਾਮਿਆਂ ਦੇ ਬੱਚੇ ਪਹੁੰਚ ਜਾਂਦੇ ਸੀ ਤੇ ਸਾਨੂੰ ਹੁੰਦਾ ਸੀ ਵੀ ਅਸੀਂ ਵੀ ਚੱਲੀਏ।
ਹੂੰ।
ਸੋ ਬਹੁਤ ਗਰਮੀ ਲੱਗਦੀ ਨਹੀਂ ਸੀਗੀ। ਜਾਮਣ ਬਹੁਤ ਖਾਂਦੇ ਸੀਗੇ ਅਸੀਂ ਤੋੜ ਤੋੜ ਕੇ, ਅਮਰੂਦ ਖਾਂਦੇ ਹੁੰਦੇ ਸੀ ਤੋੜ ਕੇ। ਸੋ ਇਹੋ ਜਿਹਾ ਮਾਹੌਲ ਸੀਗਾ, ਬੱਚੇ ਇੱਕ ਦੂਜੇ ਨਾਲ ਰਲ ਕੇ ਘੁੰਮਦੇ ਸੀਗੇ। ਗਰਮੀ ਤਾਂ ਮੈਨੂੰ ਲੱਗਦਾ ਨਹੀਂ ਕਦੇ ਲੱਗੀ ਵੀ ਹੋਵੇ, ਤੇ ਵਧੀਆ ਸੀਗਾ। ਉਹ ਮਿੱਟੀ 'ਚ ਹੀ ਫਿਰਦੇ ਰਹਿੰਦੇ ਸੀ ਸਾਰਾ ਦਿਨ, ਇਹੀ ਮਾਹੌਲ ਸੀਗਾ। ਜਾ ਕੇ ਸ਼ਾਮ ਨੂੰ ਜਾ ਕੇ ਆਪਦੇ ਖੇਤ 'ਚ ਫਿਰਦੇ ਹੋ, ਇੱਕ ਪੋਜ਼ਿਟਿਵਿਟੀ ਦਿੰਦਾ ਤੁਹਾਨੂੰ, ਡਿਪਰੈਸ਼ਨ, ਐਂਜ਼ਾਈਟੀ ਇਹੋ ਜਿਹੇ ਇਸ਼ੂਜ਼ ਤੋਂ ਬਹੁਤ ਦੂਰ ਰੱਖਦਾ। ਸੋ ਮੇਰਾ ਅੱਜ ਵੀ ਦਿਲ ਇਹੀ ਕਰਦਾ ਕਿ ਮੇਰਾ ਇੱਕ ਛੋਟਾ ਜਿਹਾ ਘਰ ਹੋਵੇ, ਖੇਤ 'ਚ ਹੋਵੇ। ਮੈਂ ਨੇਚਰ ਨੂੰ ਬਹੁਤ ਪਸੰਦ ਕਰਦੀ ਹਾਂ।
ਹੂੰ।
ਮੈਂ ਸੀਐਮ ਹਾਊਸ 'ਚ ਵੀ ਜਿੰਨਾ ਕੁ ਹੋ ਸਕਿਆ ਮੇਰੇ ਤੋਂ, ਓਨਾ ਕੁ ਨੇਚਰ ਦੇ ਨੇੜੇ ਲੈ ਕੇ ਜਾਵਾਂ ਉਸ ਜਗ੍ਹਾ ਨੂੰ, ਤੇ ਓਨਾ ਮੈਂ ਐਫਰਟਸ ਪਾਏ ਆ।
ਹੂੰ ਹੂੰ।
ਤੇ ਉੱਥੇ ਵੀ ਥੋੜ੍ਹੇ ਪਲਾਂਟੇਸ਼ਨ ਕਰੀ, ਗ੍ਰੀਨਰੀ, ਸਬਜ਼ੀਆਂ ਵੀ ਲਾਈਆਂ ਮੈਂ। ਉਹ ਮੈਨੂੰ ਚੀਜ਼ਾਂ ਪਸੰਦ ਨੇ।